ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਇੱਕ ਵਾਰੀ ਫੇਰ ਤੋਂ ਜੁੜਿਆ ਜੀ ਮੈਂ ਗੁਰਿੰਦਰ, ਤੇ ਅੱਜ ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਸੰਬੰਧ ਰੱਖਦੀ ਆ ਜੀ ਉੱਤਰ ਪ੍ਰਦੇਸ਼ ਦੇ ਨਾਲ, ਤੇ ਉੱਤਰ ਪ੍ਰਦੇਸ਼ ਦਾ ਇੱਕ ਕਾਫੀ ਮਸ਼ਹੂਰ ਜ਼ਿਲ੍ਹਾ ਆਗਰਾ, ਉੱਥੇ ਇੱਕ ਕਲੋਨੀ ਪੈਂਦੀ ਆ ਜੀ ਪ੍ਰਕਾਸ਼ ਨਗਰ, ਤੇ ਪ੍ਰਕਾਸ਼ ਨਗਰ ਦੇ ਵਿੱਚ ਇਹ ਘਟਨਾ ਵਾਪਰੀ ਸੀ 27 ਅਗਸਤ 2022 ਨੂੰ। 27 ਅਗਸਤ 2022 ਦੀ ਰਾਤ 1 ਵਜੇ ਦੀ ਗੱਲ ਹੈ ਕਿ ਇੱਕ ਘਰ ਦੇ ਵਿੱਚੋਂ ਗੋਲੀ ਚੱਲਣ ਦੀ ਆਵਾਜ਼ ਆਉਂਦੀ ਆ। ਆਵਾਜ਼ ਇੰਨੀ ਜ਼ੋਰ ਦੀ ਆਉਂਦੀ ਆ ਕਿ ਸਾਰਾ ਆਂਢ ਗੁਆਂਢ ਆ ਜਿਹੜਾ ਉਹ ਹਿੱਲ ਜਾਂਦਾ ਵਾ। ਘਰ ਦੇ ਵਿੱਚ ਇੱਕ ਮਹਿਲਾ ਵਾ ਪ੍ਰੀਤੀ, ਜਿਹੜੀ ਉੱਚੀ ਉੱਚੀ ਚੀਕਾਂ ਮਾਰ ਰਹੀ ਆ ਗੋਲੀ ਚੱਲਣ ਤੋਂ ਬਾਅਦ, ਤੇ ਜਦੋਂ ਆਂਢ ਗੁਆਂਢ ਉਹਦੇ ਘਰ ਦੇ ਵਿੱਚ ਇਕੱਠਾ ਹੁੰਦਾ, ਉਹ ਦੇਖਦਾ ਹੈ ਕਿ ਜਿਹੜਾ ਘਰ ਦਾ ਮਾਲਕ, ਜਿਹਦਾ ਨਾਮ ਹੈ ਜੀ ਸੁਮੇਰ ਸਿੰਘ ਉਰਫ ਗੋਗੀ, ਉਹਦੀ ਹੱਤਿਆ ਹੋ ਚੁੱਕੀ ਆ। ਉਹਦੇ ਸਿਰ ਦੇ ਵਿੱਚ ਕਿਸੇ ਨੇ ਗੋਲੀ ਮਾਰੀ ਆ ਤੇ ਉਹ ਲਹੂ ਲੁਹਾਨ ਹੋਇਆ ਬੈੱਡ ਦੇ ਉੱਤੇ ਪਿਆ ਵਾ। ਇਹ ਔਰਤ ਰੋ ਰਹੀ ਆ ਕਿ ਮੇਰਾ ਕੱਖ ਨਹੀਂ ਰਿਹਾ, ਮੇਰੀ ਸਾਰੀ ਦੁਨੀਆ ਉੱਜੜ ਗਈ, ਮੇਰੇ ਤਿੰਨ ਬੱਚੇ ਨੇ। ਉਸ ਔਰਤ ਦੇ ਤਿੰਨ ਬੱਚੇ ਸੀ, ਦੋ ਲੜਕੀਆਂ ਇੱਕ ਬੇਟਾ, ਕਿ ਇਹਨਾਂ ਦੀ ਪਰਵਰਿਸ਼ ਕੌਣ ਕਰੂਗਾ, ਮੇਰੇ ਸਿਰ ਤੋਂ ਮੇਰੇ ਸਾਈਂ ਦਾ ਜਿਹੜਾ ਸਾਇਆ ਉੱਠ ਗਿਆ। ਐਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਰੋਂਦੀ ਰੋਂਦੀ ਉੱਚੀ ਉੱਚੀ ਕਰ ਰਹੀ ਸੀ, ਚੀਕ ਚਿਹਾੜਾ ਪਾ ਰਹੀ ਸੀ, ਤੇ ਆਂਢ ਗੁਆਂਢ ਆ ਕੇ ਉਹਦੇ ਨਾਲ ਹਮਦਰਦੀ ਕਰਦਾ ਵਾ ਤੇ ਉਹਨੂੰ ਪੁੱਛਿਆ ਜਾਂਦਾ ਕਿ ਆਖਿਰ ਹੋਇਆ ਕੀ ਆ। ਉਹ ਦੋ ਨਾਮ ਲੈਂਦੀ ਆ ਜਿਹੜੀ ਪ੍ਰੀਤੀ ਸੀਗੀ, ਇੱਕ ਸਵਪਨ ਤੇ ਇੱਕ ਅੰਕਿਤ, ਕਿ ਇਹ ਉਹਨਾਂ ਨੇ ਕੀਤਾ ਧਰਿਆ ਵਾ ਸਾਰਾ ਕੁਝ ਜੋ ਵੀ ਕੀਤਾ ਵਾ। ਪੁਲਿਸ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਵਾ। ਜਿੰਨੀ ਦੇਰ ਨੂੰ ਪੁਲਿਸ ਉੱਥੇ ਪਹੁੰਚਣੀ ਸੀ ਤਾਂ ਲੋਕ ਵਿਰੋਧ ਦੇ ਵਿੱਚ ਸੜਕਾਂ ਤੇ ਉਤਰ ਚੁੱਕੇ ਸੀ। ਜਿਹੜੀ ਸੁਮੇਰ ਸਿੰਘ ਦੀ ਡੈੱਡ ਬਾਡੀ ਸੀ, ਉਹ ਸੜਕ ਦੇ ਉੱਤੇ ਲੈ ਕੇ ਉਹ ਬੈਠ ਗਏ ਸੀ ਇਨਸਾਫ ਲੈਣ ਦੇ ਲਈ। ਪੁਲਿਸ ਆਉਂਦੀ ਆ, ਸਾਰੀ ਗੱਲਬਾਤ ਦੇਖਦੀ ਆ ਤੇ ਡੈੱਡ ਬਾਡੀ ਆ ਜਿਹੜੀ ਉਹਦੀ ਛਾਣਬੀਣ ਕਰਦੀ ਆ, ਦੇਖਦੀ ਆ ਵੀ ਗੋਲੀ ਕਿੱਥੇ ਵੱਜੀ ਆ। ਇਸ ਤੋਂ ਪਹਿਲਾਂ ਕਿ ਉਹ ਪੋਸਟਮਾਰਟਮ ਦੇ ਲਈ ਬਾਡੀ ਨੂੰ ਭੇਜਣ, ਜਿਹੜੇ ਲੋਕਾਂ ਦਾ ਘੇਰਾ ਪਿਆ ਹੋਇਆ ਸੀ, ਉਹਨਾਂ ਪੁਲਿਸ ਨੇ ਉਹ ਸਵਾਲਾਂ ਦੇ ਜਵਾਬ ਦੇਣੇ ਸੀ। ਤੇ ਪੁਲਿਸ ਵੀ ਪਹੁੰਚਦੀ ਆ ਪ੍ਰੀਤੀ ਕੋਲ। ਪ੍ਰੀਤੀ ਭਾਵੇਂ ਗੱਲ ਕਰਨ ਦੀ ਹਾਲਤ ਦੇ ਵਿੱਚ ਨਹੀਂ ਸੀ, ਪਰ ਫਿਰ ਵੀ ਉਹਨੂੰ ਥੋੜ੍ਹਾ ਜਿਹਾ ਰਿਲੈਕਸ ਕਰਕੇ ਉਹਦੇ ਨਾਲ ਗੱਲਬਾਤ ਕੀਤੀ ਜਾਂਦੀ ਆ। ਤਾਂ ਫਿਰ ਉਹਨੂੰ ਪੁੱਛਿਆ ਜਾਂਦਾ ਕਿ ਇਹ ਸਾਰਾ ਕੁਝ ਕਿਹਨੇ ਕੀਤਾ, ਤਾਂ ਦੋ ਨਾਮ ਫੇਰ ਲੈਂਦੀ ਆ, ਸਵਪਨ ਤੇ ਅੰਕਿਤ, ਵੀ ਇਹ ਸਾਰਾ ਕੁਝ ਉਹਨਾਂ ਨੇ ਕੀਤਾ, ਉਹਨਾਂ ਨੇ ਮੇਰੇ ਘਰ ਵਾਲੇ ਨੂੰ ਗੋਲੀ ਮਾਰੀ ਆ। ਤਾਂ ਜਦੋਂ ਕਾਰਨ ਪੁੱਛਿਆ ਜਾਂਦਾ, ਅਸਲ ਦੇ ਵਿੱਚ ਜਿਹੜੀ ਪ੍ਰੀਤੀ ਸੀ ਉਹ ਦੇਖਣ ਨੂੰ ਕਾਫੀ ਖੂਬਸੂਰਤ ਸੀ। ਉਹ ਕਾਰਨ ਇਹ ਦੱਸਦੀ ਆ ਕਿ ਇਹ ਜਿਹੜੇ ਦੋ ਮੁੰਡੇ ਨੇ, ਇਹ ਸ਼ਹਿਰ ਜਿਹੜੇ ਇਸ ਇਲਾਕੇ ਦੇ ਮੰਨੇ ਹੋਏ ਗੁੰਡੇ ਨੇ, ਲੜਕੀਆਂ ਨਾਲ ਛੇੜਛਾੜ ਕਰਦੇ ਨੇ, ਵੀ ਹਰੇਕ ਕਿਸੇ ਨੂੰ ਇਹ ਤੰਗ ਕਰਦੇ ਨੇ, ਤੇ ਇਹਨਾਂ ਨੇ ਮੇਰੇ ਨਾਲ ਵੀ ਕਈ ਵਾਰ ਛੇੜਛਾੜ ਕੀਤੀ। ਇੱਕ ਵਾਰ ਇਹਨਾਂ ਨੇ ਮੇਰਾ ਹੱਥ ਫੜ ਲਿਆ ਸੀਗਾ। ਤੇ ਇਹ ਸਾਰੀ ਗੱਲ ਜਦੋਂ ਮੈਂ ਆਪਣੇ ਘਰ ਵਾਲੇ ਸੁਮੇਰ ਸਿੰਘ ਨੂੰ ਦੱਸੀ ਤਾਂ ਸੁਮੇਰ ਸਿੰਘ ਤੇ ਸਵਪਨ ਅੰਕਿਤ ਦੇ ਵਿੱਚ ਬਹੁਤ ਇੱਕ ਜ਼ਬਰਦਸਤ ਝਗੜਾ ਹੋਇਆ ਸੀ ਤੇ ਇਹਨਾਂ ਨੇ ਧਮਕੀ ਦਿੱਤੀ ਸੀ ਕਿ ਅਸੀਂ ਤੈਨੂੰ ਦੇਖ ਲਵਾਂਗੇ, ਤੇ ਉਹੀ ਬਦਲਾ ਇਹਨਾਂ ਨੇ ਅੱਜ ਆ ਕੇ ਲੈ ਲਿਆ।
ਦਰਅਸਲ ਸੁਮੇਰ ਸਿੰਘ ਇੱਕ ਟੈਂਟ ਜਿਹੜਾ ਕੰਮ ਕਰਦਾ ਸੀਗਾ, ਕੈਟਰਿੰਗ ਦਾ ਕੰਮ ਕਹਿ ਲਓ, ਕਾਫੀ ਵਧੀਆ ਲੈਵਲ ਤੇ ਇਹਦਾ ਇਹ ਬਿਜ਼ਨਸ ਸੀਗਾ ਤੇ ਕਿਸੇ ਪਿੰਡ ਤੋਂ ਇਹ ਜਿਹੜਾ ਆਗਰੇ ਸ਼ਹਿਰ ਦੇ ਵਿੱਚ ਸ਼ਿਫਟ ਹੋਇਆ ਸੀ ਤੇ ਇਹਨੇ 10-12 ਸਾਲਾਂ ਦੇ ਵਿੱਚ ਇਹ ਵਧੀਆ ਵਪਾਰ ਆਪਣਾ ਸੈੱਟ ਕੀਤਾ ਸੀ। ਹੁਣ ਪੁਲਿਸ ਕਿਸੇ ਤਰ੍ਹਾਂ ਜਿਹੜੀ ਜਨਤਾ ਸੀ ਉਹਨੂੰ ਸਮਝਾ ਕੇ ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜਦੀ ਆ ਤੇ ਇਹ ਦਿਲਾਸਾ ਦਿੰਦੀ ਆ ਕਿ ਉਹਨਾਂ ਨੂੰ ਜਲਦੀ ਹੀ ਦੋਨੋਂ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਜਦੋਂ ਇਹਨਾਂ ਦੇ ਘਰ ਛਾਪਾ ਮਾਰਿਆ ਜਾਂਦਾ, ਸਵਪਨ ਤੇ ਅੰਕਿਤ ਦੇ ਘਰ, ਇਹ ਦੋਨੋਂ ਘਰੇ ਹੀ ਹੁੰਦੇ ਨੇ, ਕਿਤੇ ਨਹੀਂ ਗਏ ਸੀ ਇਹ। ਜਦੋਂ ਇਹਨਾਂ ਨੂੰ ਫੜਿਆ ਜਾਂਦਾ, ਪੁੱਛਤਾਛ ਕੀਤੀ ਜਾਂਦੀ ਆ, ਇਹ ਸਾਫ਼ ਮੁੱਕਰ ਜਾਂਦੇ ਨੇ ਕਿ ਅਸੀਂ ਇਹ ਸਾਰਾ ਕੁਝ ਨਹੀਂ ਕੀਤਾ। ਤੇ ਇਹ ਕੁਦਰਤੀ ਜਿਹੀ ਗੱਲ ਆ ਕਿ ਆਪਾਂ ਕਿਸੇ ਮੁਜਰਮ ਨੂੰ ਪੁੱਛਾਂਗੇ ਉਹਨੇ ਜੁਰਮ ਕੀਤਾ ਕਿ ਨਹੀਂ, ਉਹ ਨਾ ਹੀ ਕਹੂਗਾ, ਉਹ ਇਹੀ ਕਹੂਗਾ ਵੀ ਮੈਂ ਸਾਰਾ ਕੁਝ ਨਹੀਂ ਕੀਤਾ। ਤੇ ਇਦਾਂ ਹੀ ਸਵਪਨ ਤੇ ਅੰਕਿਤ ਵੀ ਇਹੀ ਕਹਿ ਰਹੇ ਸੀ। ਪੁਲਿਸ ਪੂਰੀ ਸਖਤੀ ਦੇ ਨਾਲ ਪੁੱਛਤਾਛ ਕਰ ਰਹੀ ਸੀ, ਪਰ ਉਹ ਆਪਣੀ ਸਟੇਟਮੈਂਟ ਤੋਂ ਨਹੀਂ ਸੀ ਬਦਲ ਰਹੇ। ਉਹ ਇੱਕੋ ਗੱਲ ਤੇ ਅੜੇ ਹੋਏ ਸੀ ਵੀ ਅਸੀਂ ਜਿਹੜਾ ਉਹ ਵਪਾਰੀ ਦਾ ਕਤਲ ਨਹੀਂ ਕੀਤਾ। ਪੁਲਿਸ ਉਹਨਾਂ ਨੂੰ ਛੱਡ ਦਿੰਦੀ ਆ ਪੁੱਛਤਾਛ ਕਰਕੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੇ ਨੇ ਇਹ ਕਾਤਲ ਨਹੀਂ ਹੈਗੇ। ਜਦੋਂ ਪੁਲਿਸ ਉਹਨਾਂ ਨੂੰ ਛੱਡਦੀ ਆ ਤਾਂ ਇਸ ਗੱਲ ਤੇ ਲੋਕ ਹੋਰ ਜ਼ਿਆਦਾ ਭੜਕ ਜਾਂਦੇ ਨੇ, ਹੋਰ ਆਂਢ ਗੁਆਂਢ ਦੇ ਲੋਕ ਜਿਹੜੇ ਇਕੱਠੇ ਹੋ ਜਾਂਦੇ ਆ, ਜਿਹੜਾ ਰਸ਼ ਕਾਫੀ ਜ਼ਿਆਦਾ ਵੱਧ ਜਾਂਦਾ ਤੇ ਰੋਜ਼ ਦਾ ਕੰਮ ਸੀ। ਹੁਣ ਦੇਖੋ ਵੀ 27 ਅਗਸਤ ਨੂੰ ਇਹ ਘਟਨਾ ਵਾਪਰੀ, 10 ਸਤੰਬਰ 2022 ਆ ਚੁੱਕਿਆ ਸੀਗਾ, ਜਾਣੀ ਕਿ 10-12 ਦਿਨ ਗੁਜ਼ਰ ਚੁੱਕੇ ਸੀ ਇਸ ਘਟਨਾ ਨੂੰ, ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ ਸੀ। ਤੇ ਲੋਕਾਂ ਦਾ ਕਹਿਣਾ ਸੀ ਜੇ ਇਹਨਾਂ ਨੇ ਕਤਲ ਨਹੀਂ ਕੀਤਾ ਤਾਂ ਸਾਨੂੰ ਦੱਸ ਦਿਓ ਵੀ ਅਸਲੀ ਕਾਤਲ ਹੈ ਕੌਣ ਆ। ਉਹਨਾਂ ਨੂੰ ਅਸਲੀ ਕਾਤਲ ਬਾਰੇ ਵੀ ਨਹੀਂ ਸੀ ਪਤਾ ਲੱਗ ਰਿਹਾ ਪੁਲਿਸ ਨੂੰ, ਜਾਂ ਪੁਲਿਸ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਸੀ ਕਰ ਰਹੀ, ਇਹ ਵੀ ਕਹਿ ਸਕਦੇ ਆ। ਜਦੋਂ ਲੋਕਾਂ ਦਾ ਪ੍ਰੈਸ਼ਰ ਵੱਧਦਾ ਵਾ ਤਾਂ ਸਵਪਨ ਤੇ ਜਿਹੜਾ ਅੰਕਿਤ ਆ ਇਹਨਾਂ ਨੂੰ ਦੁਬਾਰਾ ਅਰੈਸਟ ਕੀਤਾ ਜਾਂਦਾ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਲੋਕਾਂ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਦਾ ਤੇ ਜਿਹੜੀ ਪ੍ਰੀਤੀ ਜਿਹਦੇ ਘਰ ਵਾਲੇ ਦੀ ਡੈਥ ਹੋਈ ਸੀ ਉਹਨੂੰ ਵੀ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਚੈਨ ਮਿਲਿਆ ਕਿ ਜਿਹੜੇ ਮੁਜਰਮ ਨੇ ਉਹ ਹੁਣ ਅਰੈਸਟ ਹੋ ਚੁੱਕੇ ਆ, ਉਹ ਜੇਲ੍ਹ ਦੇ ਵਿੱਚ ਬੰਦ ਹੋ ਚੁੱਕੇ ਆ। ਉਧਰੋਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਤਾਂ ਰਿਪੋਰਟ ਦੇ ਵਿੱਚ ਇਹ ਸਾਫ਼ ਹੋ ਜਾਂਦਾ ਕਿ ਜਿਹੜਾ ਕਤਲ ਆ ਉਹ ਸਿਰ ਦੇ ਵਿੱਚ ਗੋਲੀ ਵੱਜਣ ਦੇ ਨਾਲ ਹੋਇਆ ਤੇ ਇਹਦੇ ਸੁੱਤੇ ਪਏ ਦੇ ਗੋਲੀ ਮਾਰੀ ਗਈ ਆ ਜਦੋਂ ਇਹ ਸੁੱਤਾ ਪਿਆ ਸੀ। ਹੁਣ ਜਦੋਂ ਉਹ ਦੋ ਬੰਦੇ ਅਰੈਸਟ ਹੋ ਗਏ ਤਾਂ ਉੱਥੇ ਦੇ ਐਸਪੀ ਸੀਗੇ ਜੀ ਸ਼ਿਵਰਾਮ ਸਿੰਘ ਯਾਦਵ, ਜਿਹੜੇ ਕਾਫੀ ਸੁਲਝੇ ਹੋਏ ਪੁਲਿਸ ਅਫਸਰ ਸੀ, ਕਾਫੀ ਇਮਾਨਦਾਰ ਪੁਲਿਸ ਅਫਸਰ ਸੀਗੇ ਉੱਥੇ ਤੈਨਾਤ ਥਾਣੇ ਦੇ ਵਿੱਚ। ਉਹਨਾਂ ਨੇ ਜਦੋਂ ਇਹ ਸਾਰਾ ਮਾਮਲਾ ਦੇਖਿਆ ਪੂਰੀ ਗੰਭੀਰਤਾ ਦੇ ਨਾਲ ਤੇ ਉਹਨਾਂ ਨੂੰ ਇਹ ਲੱਗਦਾ ਵੀ ਜਿਹੜੇ ਦੋ ਬੰਦੇ ਨੇ ਇਹ ਕਾਤਲ ਨਹੀਂ ਹੈਗੇ, ਵੀ ਇਹਨਾਂ ਨੂੰ ਫਸਾਇਆ ਜਾ ਰਿਹਾ ਵਾ। ਹੁਣ ਮਾਮਲੇ ਦੀ ਪੂਰੀ ਤਰ੍ਹਾਂ ਘੋਖ ਕਰਨ ਦੀ ਜ਼ਿੰਮੇਵਾਰੀ ਉਹ ਲੈਂਦੇ ਨੇ। ਸਭ ਤੋਂ ਪਹਿਲਾਂ ਜਿਹੜਾ ਪ੍ਰੀਤੀ ਦਾ ਘਰ ਸੀਗਾ, ਪ੍ਰੀਤੀ ਤੇ ਸੁਮੇਰ ਸਿੰਘ ਦਾ ਆਲੇ ਦੁਆਲੇ ਦੀ ਜਿਹੜੀ CCTV footage ਆ ਉਹ ਚੈੱਕ ਕੀਤੀ ਜਾਂਦੀ ਆ।
ਫੇਰ ਪ੍ਰੀਤੀ ਦੀ ਕਾਲ ਡਿਟੇਲ ਕਢਾਈ ਜਾਂਦੀ ਆ। ਜਦੋਂ ਪ੍ਰੀਤੀ ਦੀ ਕਾਲ ਡਿਟੇਲ ਕਢਾਈ ਜਾਂਦੀ ਆ ਤਾਂ ਇਹ ਪਤਾ ਲੱਗਦਾ ਵੀ ਕਾਫੀ ਰਾਤ ਤੱਕ ਜਿਹੜਾ ਇਹਦਾ ਦਿਓਰ ਆ, ਜਾਣੀ ਕਿ ਮਰਨ ਵਾਲੇ ਦਾ ਸਕਾ ਭਰਾ ਧੀਰਜ, ਉਹਦੇ ਨਾਲ ਪ੍ਰੀਤੀ ਕਾਫੀ ਦੇਰ ਤੱਕ ਗੱਲਾਂ ਕਰਦੀ ਸੀ। ਤੇ ਇੱਕ ਹੈਰਾਨ ਕਰਨ ਵਾਲਾ ਜਿਹੜਾ ਹੋਰ ਹੈਰਾਨ ਕਰਨ ਵਾਲੀ ਗੱਲ ਇਹ ਸਾਹਮਣੇ ਆਈ ਕਿ ਆਪਣੇ ਸਕੇ ਭਰਾ ਦੇ ਸੰਸਕਾਰ ਦੇ ਉੱਤੇ ਧੀਰਜ ਨਹੀਂ ਪਹੁੰਚਿਆ ਸੀ। ਜਦੋਂ ਸੰਸਕਾਰ ਸੀ ਸਾਰੇ ਮੌਜੂਦ ਸੀ ਸਿਵਾਏ ਧੀਰਜ ਦੇ। ਇੱਕ ਸਕਾ ਭਰਾ ਆਪਣੇ ਭਰਾ ਦੇ ਸੰਸਕਾਰ ਤੇ ਕਿਉਂ ਨਹੀਂ ਆਊਗਾ? ਹੁਣ ਧੀਰਜ ਨੂੰ ਪਹਿਲਾਂ ਸ਼ੱਕ ਦੇ ਆਧਾਰ ਦੇ ਉੱਤੇ ਫੜਿਆ ਜਾਂਦਾ ਵਾ, ਪੁੱਛਤਾਛ ਦੇ ਲਈ ਉਹਨੂੰ ਫੜਿਆ ਗਿਆ ਸੀ। ਤੇ ਜਦੋਂ ਉਹਨੂੰ ਪੁੱਛਿਆ ਜਾਂਦਾ ਕਿ ਉਹ ਸੰਸਕਾਰ ਤੇ ਕਿਉਂ ਨਹੀਂ ਆਇਆ, ਤਾਂ ਉਹ ਦੱਸਦਾ ਕਿ ਉਹ ਦਿੱਲੀ ਦੇ ਵਿੱਚ ਇੱਕ ਨੌਕਰੀ ਦੇ ਇੰਟਰਵਿਊ ਦੇ ਲਈ ਗਿਆ ਸੀਗਾ ਤੇ ਬੱਸ ਤੋਂ ਉਤਰਦੇ ਹੋਏ ਉਹਦੇ ਸੱਟ ਵੱਜੀ, ਉਹਦੇ ਦੋਨੇ ਪੈਰਾਂ ਦੇ ਉੱਤੇ ਬਹੁਤ ਜ਼ਬਰਦਸਤ ਸੱਟ ਵੱਜੀ ਹੋਈ ਸੀਗੀ ਤੇ ਇਸ ਕਰਕੇ ਉਹ ਇਲਾਜ ਕਰਵਾ ਰਿਹਾ ਸੀ ਉੱਥੇ, ਇੱਥੇ ਨਹੀਂ ਸੀ ਪਹੁੰਚ ਸਕਿਆ। ਪੁਲਿਸ ਦੇਖਦੀ ਆ ਕਿ ਉਹਦੇ ਪੈਰਾਂ ਦੇ ਉੱਤੇ ਸੱਟ ਵਾਕਈ ਲੱਗੀ ਸੀ, ਪਰ ਇੱਕ ਝੂਠ ਉਹਨੇ ਬੋਲਿਆ ਸੀ, ਉਹ ਦਿੱਲੀ ਦੇ ਵਿੱਚ ਨਹੀਂ ਸੀ। ਉਹਦੀ ਜਿਹੜੀ ਲੋਕੇਸ਼ਨ ਉਸ ਦਿਨ ਦੀ ਸੀ, ਸੰਸਕਾਰ ਵਾਲੇ ਦਿਨ ਦੀ ਵੀ, ਉਹ ਆਗਰੇ ਦੀ ਹੀ ਸ਼ੋਅ ਕਰ ਰਿਹਾ ਸੀ। ਇੱਥੋਂ ਇਹ ਪਤਾ ਲੱਗ ਗਿਆ ਕਿ ਧੀਰਜ ਜਿਹੜਾ ਝੂਠ ਬੋਲ ਰਿਹਾ ਤੇ ਦਾਲ ਦੇ ਵਿੱਚ ਕੁਝ ਕਾਲਾ ਵਾ। ਫਿਰ ਜਦੋਂ ਸੀਸੀਟੀਵੀ ਫੁਟੇਜ ਦੇਖੀ ਜਾਂਦੀ ਆ ਦੁਬਾਰਾ, ਤਾਂ ਉਹਦੇ ਵਿੱਚ ਇੱਕ ਵਿਅਕਤੀ ਪੂਰਾ ਜਿਹੜਾ ਉਹਦੇ ਨਾਲ ਮੈਚ ਕਰ ਰਿਹਾ ਸੀ ਧੀਰਜ ਦੇ ਨਾਲ, ਉਹ ਦੇਖਿਆ ਗਿਆ ਜਿਹੜਾ ਲੰਗੜਾ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਭੱਜ ਨਹੀਂ ਸੀ ਹੋ ਰਿਹਾ। ਸੋ ਇਹ ਇੱਕ ਕਲੂ ਜਿਹੜਾ ਪੁਲਿਸ ਨੂੰ ਹੋਰ ਮਿਲਦਾ। ਹੁਣ ਪ੍ਰੀਤੀ ਦੇ ਨਾਲ ਰਾਤ ਨੂੰ ਗੱਲਾਂ ਕਰਨੀਆਂ, ਸੰਸਕਾਰ ਦੇ ਉੱਤੇ ਨਾ ਪਹੁੰਚਣਾ ਤੇ ਜਿਹੜਾ ਕਹਿਣਾ ਕਿ ਮੈਂ ਦਿੱਲੀ 'ਚ ਸੀਗਾ, ਹੈਗਾ ਉਹ ਆਗਰੇ 'ਚ ਸੀ, ਇਹ ਸਾਰਾ ਕੁਝ ਪੁਲਿਸ ਦੇ ਲਈ ਕਾਫੀ ਸੀ ਕਿ ਉਹ ਪ੍ਰੀਤੀ ਨੂੰ ਵੀ ਅਰੈਸਟ ਕਰੇ ਸ਼ੱਕ ਦੇ ਆਧਾਰ ਤੇ, ਤੇ ਉਹ ਤੋਂ ਵੀ ਜਿਹੜੀ ਪੁੱਛ ਪੜਤਾਲ ਪੁਲਿਸ ਆਪਣੇ ਹਿਸਾਬ ਦੇ ਨਾਲ ਕਰੇ। ਪ੍ਰੀਤੀ ਨੂੰ ਵੀ ਬੁਲਾਇਆ ਜਾਂਦਾ, ਉਹਨੂੰ ਪਹਿਲਾਂ ਇਹ ਪੁੱਛਿਆ ਜਾਂਦਾ ਕਿ ਰਾਤ ਨੂੰ ਇੰਨੀ ਦੇਰ ਰਾਤ ਨੂੰ ਧੀਰਜ ਦੇ ਨਾਲ ਗੱਲ ਕਰਨ ਦਾ ਕੀ ਮਤਲਬ? ਤਾਂ ਉਹ ਦੱਸਦੀ ਆ ਕਿ ਮੇਰਾ ਦਿਓਰ ਆ, ਕਈ ਵਾਰ ਕੋਈ ਕੰਮ ਹੁੰਦਾ ਸੀ, ਇਹ ਕੰਮ ਦੇ ਲਈ ਮੇਰਾ ਘਰ ਵਾਲਾ ਕਿਤੇ ਬਾਹਰ ਗਿਆ ਹੁੰਦਾ ਸੀ, ਇਹਦਾ ਕੰਮ ਇਹੋ ਜਿਹਾ ਸੀ, ਕਈ ਵਾਰ ਰਾਤ ਨੂੰ ਇਹ ਘਰ ਨਹੀਂ ਸੀ ਆਉਂਦੇ ਤੇ ਇਸ ਕਰਕੇ ਕੋਈ ਜ਼ਰੂਰੀ ਕੰਮ ਹੁੰਦਾ ਸੀ ਤਾਂ ਮੈਂ ਫੋਨ ਕਰ ਲੈਂਦੀ ਸੀ। ਪਰ ਉਹ ਫੋਨ ਕਾਫੀ ਲੰਮੇ ਹੁੰਦੇ ਸੀ। ਜੇ ਕੋਈ ਬੰਦਾ ਕੰਮ ਲਈ ਫੋਨ ਕਰਦਾ ਤਾਂ ਉਹ ਥੋੜ੍ਹੀ ਦੇਰ ਫੋਨ ਕਰਕੇ ਕੱਟ ਦੂਗਾ, ਪਰ ਉਹ ਲੰਮੀਆਂ ਗੱਲਾਂ ਬਾਤਾਂ ਹੁੰਦੀਆਂ ਸੀ। ਹੁਣ ਪੁਲਿਸ ਆਉਂਦੀ ਆ ਜੀ ਆਪਣੇ ਅਸਲੀ ਰੰਗ ਦੇ ਵਿੱਚ। ਜਿਹੜੇ ਐਸਪੀ ਸੀਗੇ ਸ਼ਿਵ ਰਾਮ ਸਿੰਘ ਯਾਦਵ, ਉਹ ਸਖਤ ਹੋਣ ਤੇ ਮਜਬੂਰ ਹੋ ਜਾਂਦੇ ਆ ਤੇ ਜਦੋਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਪੁੱਛਿਆ ਜਾਂਦਾ ਤਾਂ ਇਹ ਟੁੱਟਦੇ ਨੇ ਤੇ ਸਾਰਾ ਸੱਚ ਬਿਆਨ ਕਰਦੇ ਨੇ ਕਿ ਜਿਹੜਾ ਸੁਮੇਰ ਸਿੰਘ ਦਾ ਕਤਲ ਆ ਕਿਸੇ ਹੋਰ ਨੇ ਨਹੀਂ ਕੀਤਾ, ਧੀਰਜ ਨੇ ਹੀ ਕੀਤਾ ਵਾ, ਜਾਣੀ ਕਿ ਇੱਕ ਸਕੇ ਭਰਾ ਨੇ ਆਪਣੇ ਭਰਾ ਦੀ ਜਾਨ ਲਈ। ਉਹਦਾ ਕਾਰਨ ਇਹ ਸੀ ਕਿ ਪਿਛਲੇ 2-3 ਸਾਲਾਂ ਤੋਂ ਪ੍ਰੀਤੀ ਤੇ ਉਹਦਾ ਦਿਓਰ ਆ ਜਿਹੜਾ ਧੀਰਜ, ਦੋਨਾਂ ਦਾ ਨਜਾਇਜ਼ ਸੰਬੰਧ ਸੀਗਾ।
ਅਕਸਰ ਧੀਰਜ ਇਹਨਾਂ ਦੇ ਘਰ ਆਉਂਦਾ ਜਾਂਦਾ ਸੀ ਤੇ ਪਹਿਲਾਂ ਸੁਮੇਰ ਸਿੰਘ ਸੀ ਜਿਹੜਾ, ਉਹ ਇਸ ਗੱਲ ਨੂੰ ਨਹੀਂ ਸੀ ਸੀਰੀਅਸਲੀ ਲੈਂਦਾ ਵੀ ਚਲੋ ਭਰਾ ਵਾ, ਆ ਜਾਂਦਾ ਵਾ। ਪਰ ਇੱਕ ਦਿਨ ਜਦੋਂ ਉਹ ਕੰਮ ਤੇ ਗਿਆ ਹੋਇਆ ਸੀ ਤੇ ਜਦੋਂ ਕੰਮ ਤੋਂ ਆਇਆ ਤਾਂ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਉਹਨੇ ਦੇਖਿਆ ਸੀ ਤੇ ਪੂਰਾ ਵਿਰੋਧ ਕਰਦਾ ਸੀ। ਹੁਣ ਪੂਰੀ ਤਰ੍ਹਾਂ ਨਾਲ ਉਹਨੇ ਇਹਦਾ ਬਾਈਕਾਟ ਕੀਤਾ ਹੋਇਆ ਸੀ ਆਪਣੇ ਭਰਾ ਦਾ ਕਿ ਤੂੰ ਇੱਥੇ ਨਹੀਂ ਆਏਗਾ। ਪਰ ਇਹ ਦੋਨੋਂ ਇੱਕ ਪਿਆਰ ਦੇ ਵਿੱਚ ਇੰਨੇ ਕਮਲੇ ਹੋ ਚੁੱਕੇ ਸੀ, ਇੱਕ ਦੂਜੇ ਤੋਂ ਬਿਨਾਂ ਇਹ ਨਹੀਂ ਸੀ ਰਹਿ ਸਕਦੇ। ਉਹੀ ਜੋ ਹਰ ਤਕਰੀਬਨ ਕ੍ਰਾਈਮ ਸਟੋਰੀ the and ਹੁੰਦਾ, ਇਹਦਾ ਵੀ ਉਹੀ ਹੋਇਆ ਕਿ ਪ੍ਰੀਤੀ ਤੇ ਧੀਰਜ ਨੇ ਪਲਾਨ ਬਣਾਇਆ ਕਿ ਅਸੀਂ ਇਹਨੂੰ ਮਾਰ ਦੇਵਾਂਗੇ ਹੁਣ, ਵੀ ਇਹਨੇ ਸਾਡੇ ਰਾਹ ਦੇ ਵਿੱਚ ਰੋੜਾ ਬਣਨਾ ਵਾ। ਧੀਰਜ ਦੇ ਕੋਲ ਲਾਇਸੈਂਸੀ ਜਿਹੜੀ ਪਿਸਟਲ ਸੀਗੀ। ਉਸ ਤੋਂ ਬਾਅਦ 27 ਅਗਸਤ 2022 ਦਾ ਦਿਨ ਜਿਹੜਾ ਡਿਸਾਈਡ ਕੀਤਾ ਜਾਂਦਾ ਕਿ ਰਾਤ ਨੂੰ ਸੁੱਤੇ ਪਏ ਦੇ ਗੋਲੀ ਮਾਰਾਂਗੇ ਤੇ ਇਲਜ਼ਾਮ ਆ ਜਿਹੜਾ ਉਹ ਦੋ ਗੁੰਡੇ ਨੇ ਜਿਹੜੇ ਸਵਪਨ ਤੇ ਅੰਕਿਤ, ਉਹਨਾਂ ਦੇ ਨਾਮ ਤੇ ਦੇ ਦਾਂਗੇ ਤੇ ਉਹ ਪਹਿਲਾਂ ਵੀ ਝਗੜਾ ਕਰ ਚੁੱਕੇ ਆ ਪਤੀ ਦੇ ਨਾਲ ਤੇ ਪੁਲਿਸ ਨੂੰ ਸਾਫ਼ ਇਹ ਜ਼ਾਹਰ ਹੋ ਜਾਊਗਾ ਕਿ ਇਹਨਾਂ ਨੇ ਹੀ ਬਦਲਾ ਲੈਣ ਦੇ ਲਈ ਸੁਮੇਰ ਸਿੰਘ ਦਾ ਕਤਲ ਕੀਤਾ, ਇਹ ਸਾਰੀ ਪਲੈਨਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਧੀਰਜ ਜਿਹੜਾ 27 ਅਗਸਤ ਨੂੰ ਰਾਤ ਨੂੰ ਉੱਥੇ ਪਹੁੰਚਦਾ ਵਾ ਆਪਣੀ ਪਿਸਟਲ ਦੇ ਨਾਲ ਤੇ ਸਿੱਧਾ ਜਾ ਕੇ ਆਪਣੇ ਸਕੇ ਭਰਾ ਦੇ ਸਿਰ ਦੇ ਵਿੱਚ ਗੋਲੀ ਮਾਰਦਾ। ਗੋਲੀ ਦੀ ਆਵਾਜ਼ ਸੁਣ ਕੇ ਜਦੋਂ ਸਾਰੇ ਆਂਢ ਗੁਆਂਢ ਵਾਲੇ ਥੋੜ੍ਹਾ ਜਿਹਾ ਅਲਰਟ ਹੁੰਦੇ ਨੇ, ਇੰਨੀ ਦੇਰ ਨੂੰ ਇਹ ਛੱਤ ਤੇ ਜਾ ਕੇ ਇੱਕ ਤਾਰ ਦੇ ਨਾਲ ਲਮਕ ਕੇ ਥੱਲੇ ਉਤਰਨ ਦੀ ਕੋਸ਼ਿਸ਼ ਜਦੋਂ ਕਰ ਰਿਹਾ ਸੀ ਤਾਂ ਇਹ ਤਾਰ ਟੁੱਟਣ ਦੀ ਵਜ੍ਹਾ ਕਰਕੇ ਥੱਲੇ ਡਿੱਗ ਗਿਆ ਸੀ ਤੇ ਇਹ ਜਿਹੜੀਆਂ ਪੈਰਾਂ ਤੇ ਸੱਟਾਂ ਕੋਈ ਬੱਸ ਚੋਂ ਡਿੱਗਣ ਕਰਕੇ ਨਹੀਂ ਸੀ ਲੱਗੀਆਂ, ਛੱਤ ਤੋਂ ਡਿੱਗਣ ਕਰਕੇ ਲੱਗੀਆਂ ਸੀ। ਫਿਰ ਵੀ ਇਹ ਕਿਸੇ ਤਰ੍ਹਾਂ ਜਿਹੜਾ ਆਪਣੀ ਜਾਨ ਬਚਾ ਕੇ ਉੱਥੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦਾ, ਪਰ CCTV ਕੈਮਰੇ ਦੇ ਵਿੱਚ ਇਹ ਕੈਚ ਹੋ ਗਿਆ ਸੀ। ਸੋ ਇਹ ਸਾਰਾ ਜਿਹੜਾ ਪੁਲਿਸ ਨੇ ਮਸਲਾ ਹੱਲ ਕੀਤਾ, ਉਹ ਦੋ ਗੁੰਡੇ ਭਾਵੇਂ ਜ਼ਰੂਰ ਉਹਨਾਂ ਦੇ ਮਾੜੇ ਕੰਮ ਕੀਤੇ ਹੋਏ ਸੀ, ਪਰ ਉਹਨਾਂ ਨੇ ਕਤਲ ਨਹੀਂ ਸੀ ਕੀਤਾ। ਕਤਲ ਪ੍ਰੀਤੀ ਨੇ ਆਪ ਹੀ ਕਰਵਾਇਆ ਸੀ ਤੇ ਆਪ ਹੀ ਰੋਣ ਦੇ ਡਰਾਮੇ ਕਰ ਰਹੀ ਸੀ, ਆਪ ਹੀ ਇਹ ਡਰਾਮੇ ਕਰ ਰਹੀ ਸੀ ਕਿ ਮੇਰੇ ਬੱਚਿਆਂ ਨੂੰ ਕੌਣ ਸਾਂਭੂਗਾ। ਤੇ ਜਿਹੜੇ ਲੋਕ ਹੁਣ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਕਿ ਪ੍ਰੀਤੀ ਨੂੰ ਇਨਸਾਫ ਦਿਓ, ਉਹ ਵੀ ਸਾਰੇ ਚੁੱਪ ਕਰਕੇ ਬੈਠ ਗਏ ਸੀ ਤੇ ਇਹਨਾਂ ਦੋਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸੋ ਦੋਸਤੋ, ਫੇਰ ਇੱਕ ਵਾਰੀ ਦੇਖੋ ਕਿ ਇੱਕ ਸਕਾ ਭਰਾ ਆਪਣੀ ਭਾਬੀ ਕਰਕੇ ਆਪਣੇ ਸਕੇ ਭਰਾ ਦੀ ਜਾਨ ਦਾ ਦੁਸ਼ਮਣ ਬਣ ਗਿਆ। ਸਾਰੇ ਰਿਸ਼ਤੇ ਫੇਰ ਇੱਕ ਵਾਰੀ ਸ਼ਰਮਸਾਰ ਹੋ ਗਏ। ਸੋ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਜੀ, ਤੁਹਾਡੇ ਕੀ ਵਿਚਾਰ ਨੇ, ਇਹੋ ਜਿਹੇ ਲੋਕਾਂ ਦਾ ਕੀ ਹੋਣਾ ਚਾਹੀਦਾ, ਕੀ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਆ, ਪ੍ਰੀਤੀ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਜਿਹਨੇ ਆਪਣੇ ਬੱਚੇ ਰੋਲ ਤੇ ਤਿੰਨ, ਆਪ ਜੇਲ੍ਹ 'ਚ ਚਲ ਗਈ ਤੇ ਜਿਹੜਾ ਪਿਓ ਆ ਉਹ ਜਾਨੋਂ ਮਾਰਤਾ। ਉਹਨਾਂ ਦਾ ਕੌਣ, ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀ? ਕਿਉਂ ਨਹੀਂ ਸੋਚਦੀਆਂ ਇਹ ਔਰਤਾਂ, ਜਾਂ ਕਈ ਵਾਰ ਜਿਹੜੇ ਬੰਦੇ ਗਲਤ ਹੁੰਦੇ ਨੇ ਉਹ ਕਿਉਂ ਨਹੀਂ ਸੋਚਦੇ? ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ ਬਹੁਤ ਜਲਦੀ ਮਿਲਦਾ।